ਪੰਜਾਬੀ ਲੈ ਕੇ ਹਾਜ਼ਰ ਹੈ। ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਟ੍ਰੇਨਾਂ ਰੋਕੀਆਂ ਜਾਣਗੀਆਂ। ਜੀ ਹਾਂ, ਜਿਹੜੇ ਲੋਕ ਘਰੋਂ ਬਾਹਰ ਕਿਸੇ ਕੰਮ ਤੋਂ ਜਾਣਾ ਚਾਹੁੰਦੇ ਨੇ ਤਾਂ ਜ਼ਰੂਰ ਇਹ ਖਬਰ ਸੁਣ ਲੈਣ, ਬੇਹੱਦ ਜ਼ਰੂਰੀ ਜਾਣਕਾਰੀ ਦੇਣ ਲੱਗੇ ਆ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਕਈ ਥਾਵਾਂ ਤੇ ਟ੍ਰੇਨਾਂ ਜਿਹੜੀਆਂ ਨੇ ਬੰਦ ਕੀਤੀਆਂ ਜਾਣਗੀਆਂ, ਰੋਕੀਆਂ ਜਾਣਗੀਆਂ। ਤਾਂ ਪਹਿਲਾਂ ਤੋਂ ਹੀ ਇਹ ਖਬਰ ਸੁਣ ਲਓ, ਜਿਹੜੇ ਲੋਕ ਟ੍ਰੇਨਾਂ ਦੇ ਸਫ਼ਰ ਕਰਕੇ ਆਪਣੇ ਕੰਮਕਾਰ ਤੇ ਜਾਂਦੇ ਨੇ ਜਾਂ ਕਿਸੇ ਜ਼ਰੂਰੀ ਕੰਮ ਦੇ ਨਾਲ ਦਿੱਲੀ ਜਾ ਰਹੇ ਨੇ, ਕਿਤੇ ਹੋਰ ਜਾ ਰਹੇ ਨੇ, ਤਾਂ ਇਹ ਬੇਹੱਦ ਜ਼ਰੂਰੀ ਖਬਰ ਹੈ। ਦੱਸ ਦਈਏ ਕਿ ਅੱਜ ਪੰਜਾਬ ਦੇ ਵਿੱਚ ਟ੍ਰੇਨਾਂ ਰੋਕੀਆਂ ਜਾਣਗੀਆਂ। ਪੰਜਾਬ 'ਚ ਜਿਹੜੇ ਨੇ ਜਥੇਬੰਦੀ, ਉਗਰਾਹਾਂ ਜਥੇਬੰਦੀ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਸੀ ਤੇ ਅੱਜ ਕੁਝ ਸੜਕਾਂ ਵੀ ਕੀਤੀਆਂ ਜਾਣਗੀਆਂ ਜਾਮ, ਪਰ ਜਿਹੜੀਆਂ ਟ੍ਰੇਨਾਂ ਰੋਕੀਆਂ ਜਾ ਰਹੀਆਂ ਨੇ 12 ਤੋਂ 4 ਦਾ ਸਮਾਂ ਜਿਹੜਾ ਹੈ, ਇਸ ਸਮੇਂ ਦੇ ਵਿੱਚ ਇਹ ਟ੍ਰੇਨਾਂ ਰੋਕੀਆਂ ਜਾਣਗੀਆਂ। ਤਾਂ ਜਿਹੜੇ ਵੀ ਲੋਕ ਇਸ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਸਫ਼ਰ ਕਰਨ ਦੀ ਸੋਚ ਰਹੇ ਨੇ ਟ੍ਰੇਨਾਂ ਦੇ ਨਾਲ, ਉਹ ਬੇਹੱਦ ਧਿਆਨ ਨਾਲ ਸੁਣਨ। ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਬੇਹੱਦ ਜ਼ਰੂਰੀ ਉਹਨਾਂ ਆਮ ਲੋਕਾਂ ਲਈ ਜਾਂ ਉਹ ਲੋਕ ਜਿਹੜੇ ਕਿਤੇ ਨਾ ਕਿਤੇ ਕਿਸੇ ਵੀ ਜ਼ਰੂਰੀ ਕੰਮ ਕਰਕੇ ਟ੍ਰੇਨਾਂ ਦੇ ਵਿੱਚ ਸਫ਼ਰ ਉਹਨਾਂ ਨੂੰ ਕਰਨਾ ਪੈਂਦਾ ਹੈ। ਤਾਂ ਪਹਿਲਾਂ ਤੋਂ ਹੀ ਦੱਸ ਦਈਏ ਕਿ ਇੱਕ ਵੱਡਾ ਐਲਾਨ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਅੱਜ ਦੇ ਦਿਨ ਟ੍ਰੇਨਾਂ ਰੋਕੀਆਂ ਜਾਣਗੀਆਂ ਤੇ ਕੁਝ ਸੜਕੀ ਰਾਹ ਵੀ ਬੰਦ ਕੀਤੇ ਜਾਣਗੇ। ਤਾਂ ਉਹਨਾਂ ਦੇ ਵਿੱਚ ਇਹ ਕੁਝ ਰਾਹ ਜਿਹੜੇ ਨੇ ਉਹ ਵੀ ਉਹਨਾਂ ਵੱਲੋਂ ਦੱਸੇ ਗਏ ਨੇ, ਪਰ ਟ੍ਰੇਨਾਂ ਜਿਹੜੀਆਂ ਦੱਸੇ ਗਏ ਨੇ ਉਹਦਾ ਸਮਾਂ ਦੱਸਿਆ ਗਿਆ ਕਿ 12 ਤੋਂ 4, 5 ਘੰਟੇ ਲਈ ਇਹ ਟ੍ਰੇਨਾਂ ਰੋਕੀਆਂ ਜਾਣਗੀਆਂ। ਤਾਂ ਤੁਸੀਂ ਜੇ ਇਸ ਸਮੇਂ ਦੇ ਵਿੱਚ ਆਉਣ ਜਾਣ ਕਰ ਰਹੇ ਹੋ, ਟ੍ਰੇਨਾਂ ਦਾ ਸਫ਼ਰ ਕਰਨ ਬਾਰੇ ਸੋਚ ਰਹੇ ਹੋ, ਤਾਂ ਪਹਿਲਾਂ ਤੋਂ ਹੀ ਸੁਚੇਤ ਹੋ ਜਾਓ, ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੱਸ ਦਈਏ ਕਿ ਵੱਡਾ ਐਲਾਨ ਇਹ ਕਿਸਾਨ ਜਥੇਬੰਦੀ ਉਗਰਾਹਾਂ ਵੱਲੋਂ ਕੀਤਾ ਗਿਆ ਸੀ ਕਿ ਅੱਜ ਦੇ ਦਿਨ 5 ਘੰਟੇ ਜਾਣੀ ਕਿ 12 ਤੋਂ 4 ਵਜੇ ਤੱਕ ਇਹ ਟ੍ਰੇਨਾਂ ਜਿਹੜੀਆਂ ਨੇ ਬੰਦ ਕੀਤੀਆਂ ਜਾਣਗੀਆਂ। ਉੱਥੇ ਦੂਸਰੀ ਗੱਲ ਇਹ ਵੀ ਦੱਸੀ ਸੀ ਕਿ ਕੁਝ ਸੜਕਾਂ ਵੀ ਨੇ ਉਹ ਬੰਦ ਕੀਤੀਆਂ ਜਾਣਗੀਆਂ, ਭਾਵੇਂ ਉਹ ਲੁਧਿਆਣੇ ਤੋਂ ਦਿੱਲੀ ਤੱਕ ਹੋਵੇ, ਭਾਵੇਂ ਉਹ ਬਠਿੰਡੇ ਤੋਂ ਦਿੱਲੀ ਦਾ ਹੋਵੇ ਜਾਂ ਰਾਜਪੁਰੇ ਤੋਂ ਦਿੱਲੀ ਦੀਆਂ ਸੜਕਾਂ ਹੋਣ, ਉਹ ਬੰਦ ਕੀਤੀਆਂ ਜਾਣਗੀਆਂ। ਤਾਂ ਜਿਹੜੇ ਵੀ ਲੋਕ ਟ੍ਰੇਨਾਂ 'ਚ ਸਫ਼ਰ ਕਰਨ ਬਾਰੇ ਸੋਚ ਰਹੇ ਨੇ, ਕੋਈ ਜ਼ਰੂਰੀ ਕੰਮ ਕਰਕੇ ਦਿੱਲੀ ਜਾਣ ਬਾਰੇ ਸੋਚ ਰਹੇ ਨੇ, ਕਿਤੇ ਕਿਸੇ ਵੀ ਤਰੀਕੇ ਦੇ ਨਾਲ ਟ੍ਰੇਨ ਦਾ ਸਫ਼ਰ ਕਰਨ ਬਾਰੇ ਸੋਚ ਰਹੇ ਨੇ, ਤਾਂ ਉਹ ਬੇਹੱਦ ਜ਼ਰੂਰੀ ਜਾਣਕਾਰੀ ਸੁਣ ਲੈਣ। 12 ਵਜੇ ਤੋਂ ਲੈ ਕੇ 4 ਵਜੇ ਤੱਕ, ਸ਼ਾਮ ਦੇ 4 ਵਜੇ ਤੱਕ ਕਿਸਾਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਟ੍ਰੇਨਾਂ ਰੋਕੀਆਂ ਜਾਣਗੀਆਂ, ਤਾਂ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਪਹਿਲਾਂ ਤੋਂ ਹੀ ਤੁਸੀਂ ਆਪਣਾ ਜਿਹੜਾ ਪਲਾਨ ਹੈ ਉਸ ਤਰੀਕੇ ਦੇ ਨਾਲ ਬਣਾਓ ਕਿ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਦੱਸ ਦਈਏ ਕਿ ਕਿਸਾਨ ਜਥੇਬੰਦੀ ਉਗਰਾਹਾਂ ਦੇ ਵੱਲੋਂ, ਜੋਗਿੰਦਰ ਸਿੰਘ ਉਗਰਾਹਾਂ ਦੀ ਜਿਹੜੀ ਜਥੇਬੰਦੀ ਹੈ, ਉਹਨਾਂ ਵੱਲੋਂ ਇਹ ਵੱਡਾ ਐਲਾਨ ਕੱਲ੍ਹ ਕੀਤਾ ਗਿਆ ਸੀ ਕਿ ਅੱਜ ਦੇ ਦਿਨ 5 ਘੰਟੇ 12 ਤੋਂ 4 ਇਹ ਟ੍ਰੇਨਾਂ ਬੰਦ ਕੀਤੀਆਂ ਜਾਣਗੀਆਂ। ਦੱਸ ਦੇ ਕਿ ਲਗਾਤਾਰ ਦਿੱਲੀ ਕੂਚ ਦੇ ਚੱਲਦੇ ਤਸਵੀਰਾਂ, ਪਲ ਪਲ ਦੀ ਅਪਡੇਟ ਤੁਹਾਨੂੰ ਦਿੰਦੇ ਜਾ ਰਹੇ ਹਾਂ, ਤਾਂ ਇਹ ਬੇਹੱਦ ਜ਼ਰੂਰੀ ਅਪਡੇਟ ਤੁਸੀਂ ਨੋਟ ਕਰ ਲਓ। 12 ਵਜੇ ਤੋਂ ਲੈ ਕੇ 4 ਵਜੇ ਤੱਕ ਪੰਜਾਬ ਦੇ ਵਿੱਚ ਇਹ ਟ੍ਰੇਨਾਂ ਜਿਹੜੀਆਂ ਨੇ ਬੰਦ ਕੀਤੀਆਂ ਜਾਣਗੀਆਂ। ਤਾਂ ਜੇ ਤੁਸੀਂ ਬਾਹਰ ਜਾਣ ਬਾਰੇ ਸੋਚ ਰਹੇ ਹੋ, ਟ੍ਰੇਨਾਂ ਦਾ ਸਫ਼ਰ ਕਰਨ ਬਾਰੇ ਸੋਚ ਰਹੇ ਹੋ, ਤਾਂ ਪਹਿਲਾਂ ਤੋਂ ਹੀ ਇਹ ਖਬਰ ਦੇਖ ਲਓ ਤੇ ਆਪਣਾ ਸਫ਼ਰ ਜਿਹੜਾ ਹੈ ਉਹ ਬਦਲ ਸਕਦੇ ਹੋ, ਕਿਉਂਕਿ ਕੁਝ ਸੜਕਾਂ ਵੀ ਬੰਦ ਕੀਤੀਆਂ ਜਾਣਗੀਆਂ। ਤਾਂ ਬੇਹੱਦ ਵੱਡੀ ਅਤੇ ਜ਼ਰੂਰੀ ਖਬਰ।